ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪੋ ਆਪਦੇ ਘਰਾਂ 'ਚ ਰਾਜੀ ਖੁਸ਼ੀ ਹੋਵੋਗੇ ਤੇ ਗਰਮੀ ਤੋਂ ਸਾਰੇ ਬਚੇ ਹੋਏ ਹੋਵੋਗੇ। ਤੇ ਲਓ ਜੀ, ਬਲੌਗ ਆਪਾਂ ਸ਼ੁਰੂ ਕਰ ਰਹੇ ਹਾਂ ਸੰਡੇ ਵਾਲੀ ਮਾਰਨਿੰਗ ਤੋਂ। ਯਾਨੀ ਕੰਮ ਸਾਰੇ ਘਰ ਦੇ ਹੋ ਗਏ ਸੀ ਆਪਣੇ ਫਿਨਿਸ਼, ਬੱਚੇ ਵੀ ਨਹਾ ਲਏ ਸੀ, ਕੇਸੀ ਰੱਖਤੇ ਸੀ ਇਸ ਦਿਨ ਇਹ। ਤੇ ਇੱਥੇ ਵੱਜ ਗਏ ਸੀ ਤਕਰੀਬਨ 9:30, 9:45 ਦਾ ਟਾਈਮ ਹੋ ਚੁੱਕਿਆ ਸੀ ਤੇ ਮੈਂ ਲੱਗੀ ਸੀ ਇਹਨਾਂ ਦੇ ਵਾਲਾਂ 'ਤੇ ਤੇਲ ਲਗਾਉਣ। ਮੈਂ ਕਿਹਾ ਨਾ ਜਦੋਂ ਖੁੱਲ੍ਹੇ ਜਿਹੇ ਵਾਲ ਹੁੰਦੇ ਆ ਗਰਮੀ 'ਚ ਨਾ ਬਹੁਤ ਅਜੀਬ ਜਿਹਾ ਲੱਗਦਾ, ਨਹੀਂ ਗਿੱਲਾ ਗਿੱਲਾ ਜਿਹਾ ਲੱਗਣ ਲੱਗ ਜਾਂਦਾ ਜਦੋਂ ਪਸੀਨਾ ਆਉਂਦਾ ਹੈ ਨਾ। ਅਤੇ ਮੈਂ ਕਿਹਾ ਪਹਿਲਾਂ ਇਹਨਾਂ ਦੇ ਵਾਲਾਂ 'ਤੇ ਤੇਲ ਲਗਾ ਕੇ ਆਪਾਂ ਇਹਨਾਂ ਦੇ ਵਾਲ ਵਾਹ ਦਈਏ ਅਤੇ ਆਪਣਾ ਫਿਰ ਇਹ ਆਪਦਾ ਪੜ੍ਹ ਲੈਣਗੀਆਂ ਅਤੇ ਮੈਂ ਆਪਣਾ ਸਟਿਚਿੰਗ ਵਗੈਰਾ ਦਾ ਕੰਮ ਕਰ ਲੂੰ ਅਤੇ ਜਿਹੜਾ ਕੋਈ ਹੋਰ ਰਹਿੰਦਾ ਆਪਾਂ ਉਹ ਕੰਮ ਕਰ ਲਾਂਗੇ ਆਪਣੇ। ਅਤੇ ਲਓ ਜੀ, ਬੱਚਿਆਂ ਦੇ ਕਰਤੀ ਆਪਾਂ ਓਇਲਿੰਗ। ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਆਪਣੇ ਘਰਾਂ 'ਚ ਰਾਜੀ ਖੁਸ਼ੀ ਹੋਵੋਗੇ। ਲਓ ਜੀ, ਬੱਚੇ ਅੱਜ ਹੈਗੇ ਨੇ ਘਰੇ, ਸੰਡੇ ਦੀ ਵੀਡੀਓ ਹੈ ਇਹ। ਤੇ ਕੱਲ੍ਹ ਮੇਰੇ ਤੋਂ ਕੋਈ ਵੀ ਵਲੌਗ ਆ ਜਿਹੜਾ ਨਹੀਂ ਸ਼ੂਟ ਹੋਇਆ। ਤੇ ਨੂਰ ਕਰ ਰਹੀ ਆਪਣੀ ਮਸਤੀ। ਤੇ ਦੇਖੋ, ਇਹਨੇ ਟੀ-ਸ਼ਰਟ ਅੱਡ ਸੂਟ ਨਾਲ ਦੀ ਪਾਈ ਹੈ ਤੇ ਉਹ ਨੀਚੇ ਜਿਹੜੀ ਉਹਦੀ ਸਕਰਟ ਪਾਈ ਹੈ ਦੂਜੇ ਸੂਟ ਨਾਲ ਦੀ ਪਾਈ ਹੈ। ਇਹੋ ਜਿਹੇ ਕੰਮ ਨੇ ਇਹਦੇ, ਜਿੰਨਾ ਮਰਜ਼ੀ ਇਹਨੂੰ ਆਪਾਂ ਕਹਿ ਦਈਏ ਵੀ ਨਹੀਂ ਤੂੰ ਇਹ ਨਹੀਂ ਪਾਉਣੇ ਨੇ, ਉਹੀ ਮਰਜ਼ੀ ਕਰਨੀ ਹੁੰਦੀ ਆ ਆਪਦੀ। ਉਹ ਇਹ ਨੱਚਣ ਲੱਗ ਰਹੀ ਹੈ। ਪਹਿਲਾਂ ਇਹਨੇ ਸੌਂਗ ਲਾ ਰੱਖਿਆ ਸੀਗਾ ਬਾਈ ਸਿੱਧੂ ਮੂਸੇਵਾਲਾ। ਮੈਂ ਵਾਹ ਦਿੰਦੀ ਹਾਂ ਵਾਲ ਤੇਰੇ, ਤੇਲ ਲਾ ਦਿੰਦੀ ਹਾਂ ਨਾਲ ਤੇਰਾ। ਤੇ ਮੈਂ ਕੱਟਣ ਲੱਗੀ ਸੀ ਜੀ ਸੂਟ ਨਹੀਂ ਹੈਗਾ, ਇਹ ਯੂਨੀਫਾਰਮ ਆ ਗਈ ਕਿਸੇ ਗੁੜੀਆ ਦੀ ਤੇ ਕੱਲ੍ਹ ਨੂੰ ਮੰਡੇ ਆ, ਕੱਲ੍ਹ ਨੂੰ ਸਿਲਾਈ ਕਰਕੇ ਦੇਣੀ ਆ ਮੈਂ। ਕੱਲ੍ਹ ਵੀ ਮੈਂ ਸੂਟ ਬਣਾ ਰਹੀ ਸੀ, ਤਾਂ ਕਰਕੇ ਮੇਰੇ ਤੋਂ ਕੋਈ ਵੀ ਵੀਡੀਓ ਸ਼ੂਟ ਨਹੀਂ ਹੋਈ। ਤੇ ਬਸ ਹੁਣ ਤਕਰੀਬਨ ਟਾਈਮ ਹੋ ਗਿਆ 11:30 ਹੋ ਗਏ ਤੇ ਮੇਰੇ ਪਏ ਪਏ ਨੇ ਮਸ਼ੀਨ 'ਚ ਕੱਪੜੇ ਤੇ ਧੋਣਾ ਸੀ ਕੰਬਲ ਸਿੰਗਲ ਸਿੰਗਲ ਜਿਹੜਾ ਹੁੰਦਾ ਬੈੱਡ ਵਾਲਾ ਕੰਬਲ, ਉਹ ਧੋਤਾ ਮੈਂ ਤੇ ਬਸ ਉਹ ਆਪਾਂ ਨੇ ਪਾਇਆ ਹੋਇਆ ਮਸ਼ੀਨ ਦੇ ਵਿੱਚ ਬਾਹਰ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ। ਬਸ ਕੁਛ ਕੱਪੜੇ ਆਪਣੇ ਹੋ ਗਏ ਡਰਾਇਰ, ਆਪਾਂ ਇਹਨਾਂ ਨੂੰ ਸੁੱਕਣੇ ਪਾ ਆਵਾਂਗੇ ਬਾਹਰ। ਕੱਪੜੇ ਜ਼ਿਆਦਾ ਨਹੀਂ ਹੈਗੇ ਸੀ, ਕੱਪੜੇ ਤਾਂ ਥੋੜ੍ਹੇ ਸੀ। ਬਸ ਮੈਂ ਹੀ ਪਹਿਲਾਂ ਕੰਮ ਕੁਮ ਕਰਨ ਲੱਗੀ, ਥੋੜ੍ਹਾ ਟਾਈਮ ਅੱਜ ਰੈਸਟ ਕੀਤੀ ਪਹਿਲਾਂ। ਮੈਂ ਕਿਹਾ ਮੈਨੂੰ ਇੰਨੇ ਪਿਆ ਨਹੀਂ ਆਉਂਦਾ, ਸਿਰ ਦਰਦ ਹੋ ਰਿਹਾ ਸੀਗਾ। ਮੈਂ ਤੇ ਪਹਿਲਾਂ ਪੈ ਗਈ ਥੋੜ੍ਹਾ ਜਿਹਾ ਟਾਈਮ ਤੇ ਮੈਂ ਕਿਹਾ ਚਲੋ ਕੱਪੜੇ ਆਪਾਂ ਬਾਅਦ 'ਚ ਕੱਢਦੇ ਹਾਂ, ਪਹਿਲਾਂ ਆਪਾਂ ਥੋੜ੍ਹੀ ਜਿਹੀ ਰੈਸਟ ਕਰ ਲਈਏ। ਹੁਣ ਆਪਾਂ ਪਾ ਲਈਏ ਕੱਪੜੇ ਸੁੱਕਣੇ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਹਾਂਜੀ, ਇੱਥੇ ਮੈਂ ਲੱਗੀ ਸੀ ਕੱਪੜੇ ਸੁੱਕਣੇ ਪਾਉਣ ਤੇ ਇਹ ਸੀਗੀਆਂ ਬੈੱਡ ਸ਼ੀਟ ਧੋਤੀਆਂ ਸੀਗੀਆਂ ਦੋ ਹੀ, ਮੈਂ ਉਤਾਰ ਦਿੰਦੀ ਹਾਂ। ਥੋੜ੍ਹਾ ਚਿਰ ਪਹਿਲਾਂ ਧੋਤੀਆਂ ਸੀਗੀਆਂ ਤੇ ਧੁੱਪ ਬਹੁਤ ਤੇਜ਼ ਸੀ, ਜਿੰਨੀ ਵੀ ਤੁਸੀਂ ਕਹਿ ਦਿੰਦੇ ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ ਨਾ, ਖੜ੍ਹਿਆ ਨਹੀਂ ਸੀ ਜਾ ਰਿਹਾ ਬਾਹਰਲੀ ਸਾਈਡ। ਤੇ ਮੈਂ ਦੁਪੱਟਾ ਸਿਰ 'ਤੇ ਲੈ ਕੇ ਨਾਲ ਫੇਸ 'ਤੇ ਵੀ ਲੈ ਰੱਖਿਆ ਸੀਗਾ ਨਾ, ਤੇ ਧੁੱਪ ਨਾਲ ਨਾ ਫੇਸ ਵਗੈਰਾ 'ਤੇ ਵੀ ਬਹੁਤ ਜ਼ਿਆਦਾ ਉਹ ਹੁੰਦਾ। ਮੈਨੂੰ ਤਾਂ ਥੋੜ੍ਹੀ ਜਿਹੀ ਨਾਲ ਜਿਹੜੀ ਫੇਸ ਦੀ ਰਿਐਕਸ਼ਨ ਆ ਧੁੱਪ ਨਾਲ ਉਹਦੀ ਹੋ ਜਾਂਦੀ ਆ। ਤੇ ਚਲੋ ਮੈਂ ਕਿਹਾ ਇਹ ਕੱਪੜੇ ਆਪਾਂ ਪਾ ਦਾਂਗੇ ਸੁੱਕਣੇ ਤੇ ਨਾਲ ਦੀ ਨਾਲ ਮੈਂ ਪਾਇਆ ਹੋਇਆ ਸੀਗਾ ਕੰਬਲ ਧੋਣਾ ਪਾਇਆ ਹੋਇਆ ਸੀ, ਮੈਂ ਕਿਹਾ ਚਲੋ ਉਹ ਵੀ ਸੁੱਕ ਜੂਗਾ ਹੈ ਨਾ, ਹੁਣ ਉਹ ਵੀ ਆਪਾਂ ਨਾਲ ਦੀ ਨਾਲ ਸੁੱਕਣਾ ਪਾ ਦਾਂਗੇ। ਇੰਨੀ ਜ਼ਿਆਦਾ ਧੁੱਪ, ਧੁੱਪ ਦੇ ਨਾਲ ਨਾਲ ਗਰਮੀ ਦਾ ਵੀ ਸੱਚੀ ਬੁਰਾ ਹਾਲ ਹੋਇਆ ਪਿਆ। ਅਤੇ ਬਾਹਰ ਆ ਕੇ ਤਾਂ ਸੱਚੀ ਹਾਏ ਬੂ ਹੀ ਨਿਕਲਦੀ ਹੈਗੀ ਵੀ ਹਾਏ ਬੂ, ਇੰਨੀ ਗਰਮੀ, ਇੰਨੀ ਗਰਮੀ। ਅਤੇ ਥੋੜ੍ਹਾ ਜਿਹਾ ਅੰਦਰ ਤਾਂ ਹੈਗੀ ਆ ਆਰਾਮਦਾਰੀ। ਅਤੇ ਬਾਕੀ ਹੁਣ ਤਾਂ ਸਾਰਿਆਂ ਨੂੰ ਹੀ ਆਪਾਂ ਇਹੀ ਕਹਾਂਗੇ ਨਾ ਵੀ ਆਪਦਾ ਬਿਨਾਂ ਕੰਮ ਤੋਂ ਤੁਸੀਂ ਬਾਹਰ ਨਾ ਜਾਓ, ਕਿਉਂਕਿ ਗਰਮੀ ਸੱਚੀ ਬਹੁਤ ਪੈ ਰਹੀ ਹੈਗੀ। ਅਤੇ ਚਲੋ ਜਿਨ੍ਹਾਂ ਦੇ ਕੰਮ ਆ ਉਹਨਾਂ ਨੂੰ ਤਾਂ ਨਹੀਂ ਸਰਦਾ, ਉਹਨਾਂ ਨੂੰ ਤਾਂ ਜਾਣਾ ਹੀ ਪੈਣਾ ਹੈ ਨਾ। ਅਤੇ ਮੈਂ ਸੁਬਾਹ ਦੀ ਲੱਗੀ ਸੀ ਘਰ ਦੇ ਕੰਮ ਕਰਨ ਅਤੇ ਮੇਰਾ ਸਿਰ ਦਰਦ ਹੋਣ ਲੱਗ ਗਿਆ। ਮੈਂ ਵਿੱਚ ਦੀ ਥੋੜ੍ਹਾ ਟਾਈਮ ਰੈਸਟ ਕਰਨ ਲੱਗ ਗਈ। ਮੈਂ ਕਿਹਾ ਚਲੋ ਪਹਿਲਾਂ ਰੈਸਟ ਕਰ ਲਾਂ ਅਤੇ ਫਿਰ ਹੀ ਮੈਂ ਕੱਪੜੇ ਕੱਢਦੀ ਹਾਂ ਮਸ਼ੀਨ 'ਚੋਂ। ਅਤੇ ਲਓ ਜੀ, ਕੱਪੜੇ ਕੁੱਪੜੇ ਸੁੱਕਣੇ ਪਾਉਣ ਤੋਂ ਬਾਅਦ ਇੱਥੇ ਮੈਂ ਲੱਗੀ ਸੀਗੀ, ਇੰਨੇ ਸੂਟ ਕੱਟਣ ਲੱਗ ਗਈ ਸੀ ਅਤੇ ਬੱਚੇ ਮੇਰੇ ਕੋਲ ਹੀ ਬੈਠੇ ਸੀ, ਇੱਥੇ ਹੀ ਬਹਿ ਗਈ ਸੀ, ਨੂਰ ਆ ਕੇ ਸਟੱਡੀ ਕਰਨ ਲੱਗ ਗਈ ਸੀ। ਅਤੇ ਇੱਥੇ ਕੱਪੜੇ ਵੀ ਮੇਰੇ ਬੈਕ ਸਾਈਡ ਤੁਹਾਨੂੰ ਦੀਂਹਦੇ ਹੋਣੇ ਆ ਪਏ, ਮੈਂ ਜਿਹੜੇ ਸੁਬਾਹ ਜਿਹੜੇ ਪਹਿਲਾਂ ਯਾਨੀ ਕਿ ਬੈੱਡ ਸ਼ੀਟ ਵਗੈਰਾ ਧੋਤੀਆਂ ਸੀਗੀਆਂ, ਹਲੇ ਮੈਂ ਤੈਅ ਨਹੀਂ ਸੀ ਕਰੀਆਂ ਹੈਗੀਆਂ ਉਹ। ਮੈਂ ਕਿਹਾ ਚਲੋ ਪਹਿਲਾਂ ਇਹ ਯੂਨੀਫਾਰਮ ਸੀ ਕਿਸੇ ਦੀ ਦੇਣੀ ਸੀਗੀ, ਇਹ ਮੈਂ ਵੀ ਮੰਡੇ ਨੂੰ ਸਕੂਲ ਪਾ ਕੇ ਜਾਣੀ ਸੀ। ਮੈਂ ਕਿਹਾ ਚਲੋ ਪਹਿਲਾਂ ਇੱਥੇ ਇਹ ਕੱਟ ਲਈਏ। ਤਕਰੀਬਨ ਇੱਥੇ 12, 12:30 ਦਾ ਟਾਈਮ ਹੋ ਗਿਆ ਸੀਗਾ ਅਤੇ ਮੈਂ ਕਿਹਾ ਕੱਟ ਕੇ ਨਾਲ ਦੀ ਨਾਲ ਆਪਾਂ ਕਰ ਲਾਂਗੇ ਸਿਲਾਈ ਇਹਨੂੰ। ਹਾਂਜੀ, ਮੈਂ ਜਿਹੜਾ ਪਾਇਆ ਹੋਇਆ ਸੀਗਾ ਕੰਬਲ, ਸਿੰਗਲ ਸੀਗਾ ਕੰਬਲ ਹੀ, ਅਤੇ ਨਾਲ ਇੱਕ ਪਾਪਾ ਜੀ ਦੀ ਸੀਗੀ ਲੋਈ, ਅਤੇ ਉਹ ਉੱਪਰ ਲੈ ਲੈਂਦੇ ਸੀਗੇ ਰਾਤ ਨੂੰ। ਅਤੇ ਮੈਂ ਕਿਹਾ ਚਲੋ ਇਹ ਨਾਲ ਹੀ ਧੋ ਦਿੰਦੀ ਹੈਗੀ। ਅਤੇ ਹੁਣ ਕੰਬਲ ਦਾ ਜਿਹੜਾ ਪਾਣੀ ਸੀਗਾ ਉਹ ਮੈਂ ਸਾਰਾ ਕੱਢਤਾ ਸੀ ਅਤੇ ਨਾਲ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਸਾਫ਼ ਪਾਣੀ। ਪਾ ਕੇ ਇਹਦੇ ਵਿੱਚ ਹੀ ਮੈਂ ਟੱਬ ਦੇ ਵਿੱਚ, ਜਾਣੀ ਮਸ਼ੀਨ ਦੇ ਵਿੱਚ ਹੀ ਮੈਂ ਦੋ ਤਿੰਨ ਵਾਰੀ ਪਾਣੀ ਜਿਹੜਾ ਇਹਦਾ ਕੱਢ ਦੂੰਗੀ। ਅਤੇ ਵੀ ਬਾਹਰ ਕੱਢਣ ਨਾਲ ਤਾਂ ਹੈਵੀ ਹੋ ਜਾਂਦਾ ਕੰਬਲ ਅਤੇ ਬਾਕੀ ਇਹਦੇ ਵਿੱਚ ਵਧੀਆ ਖੰਘਾਲਿਆ ਜਾਂਦਾ ਗਾ। ਜਿਵੇਂ ਵਾਰੀ ਵਾਰੀ ਆਪਾਂ ਮਸ਼ੀਨ ਦਾ ਪਾਣੀ ਕੱਢ ਕੇ ਹੈ ਨਾ, ਸਾਰਾ ਦੁਬਾਰੇ ਪਾ ਕੇ ਵਧੀਆ ਇੱਕ ਦੋ ਗੇੜੇ ਦਵਾ ਕੇ ਅਤੇ ਸਾਰਾ ਜਿਹੜਾ ਵਿੱਚ ਸਰਫ ਵਾਲਾ ਜਾਂ ਕੋਈ ਪਾਣੀ ਹੁੰਦਾ ਨਾ, ਸਾਰਾ ਇੱਦਾਂ ਵਿੱਚੋਂ ਨਿਕਲ ਜਾਂਦਾ ਗਾ। ਅਤੇ ਬਸ ਇਸ ਤੋਂ ਬਾਅਦ ਦੋ ਤਿੰਨ ਗੇੜੇ ਆਉਣ ਤੋਂ ਬਾਅਦ ਆਪਾਂ ਬਸ ਇਹਨੂੰ ਪਾ ਦਾਂਗੇ ਡਰੈਰ ਦੇ ਵਿੱਚ। ਅਤੇ ਕੰਬਲ ਧੋਣਾ ਸੱਚੀ ਬਹੁਤ ਸੌਖਾ ਲੱਗਦਾ, ਜਿਸ ਟਾਈਮ ਦਾ ਮੈਨੂੰ ਇਹ ਤਰੀਕਾ ਪਤਾ ਲੱਗਿਆ, ਚਾਹੇ ਕੰਬਲ ਡਬਲ ਬੈੱਡ ਵਾਲਾ ਅਤੇ ਚਾਹੇ ਸਿੰਗਲ ਆ। ਜੇਕਰ ਤੁਸੀਂ ਡਬਲ ਬੈੱਡ ਵਾਲਾ ਕੰਬਲ ਵੀ ਧੋਣ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ 'ਤੇ ਪਹਿਲਾਂ ਪਾਈ ਹੋਈ ਆ, ਤੁਸੀਂ ਜਾ ਕੇ ਜ਼ਰੂਰ ਦੇਖਿਓ। ਅਤੇ ਬਹੁਤ ਜਿਹੜਾ ਸੌਖੇ ਤਰੀਕੇ ਨਾਲ ਜਿਹੜਾ ਕੰਬਲ ਆ ਇੱਦਾਂ ਧੋਤਾ ਜਾਂਦਾ ਗਾ। ਅਤੇ ਲਓ ਜੀ, ਬਸ ਇਹਨੂੰ, ਇਹ ਤਾਂ ਛੋਟਾ ਕੰਬਲ ਸੀ, ਇਹਨੂੰ ਤਾਂ ਆਪਾਂ ਡਰੈਰ ਵੀ ਕਰ ਸਕਦੇ ਆਂਗੇ। ਅਤੇ ਬਸ ਇਹਨੂੰ ਨਾਲ ਦੀ ਨਾਲ ਕਰਕੇ ਡਰੈਰ ਆਪਾਂ ਪਾ ਦਾਂਗੇ ਸੁੱਕਣਾ। ਅਤੇ ਮੈਂ ਬਸ ਇਹਦੇ ਵਿੱਚ ਪਾਣੀ ਦੋ ਤਿੰਨ ਕੱਢ ਕੇ ਨਾਲ ਹੀ ਮੈਂ ਪਾਣੀ ਦੂਜੇ ਪਾਸੇ ਡਰੈਰ 'ਚ ਵੀ ਪਾਣੀ ਲਾਉਂਗੀ ਕੁਛ ਟਾਈਮ, ਵੀ ਜਿਹੜਾ ਮਾੜਾ ਮੋਟਾ ਸਰਫ ਵਾਲਾ ਕੋਈ ਪਾਣੀ ਰਹਿ ਵੀ ਜਾਵੇ ਨਾ, ਵੀ ਉੱਧਰਲੀ ਸਾਈਡ ਵਧੀਆ ਐਨ ਚੰਗੀ ਤਰ੍ਹਾਂ ਨਿਕਲ ਜਾਵੇ। ਵੀ ਆਹ ਦੇਖੋ, ਮੈਂ ਇੱਦਾਂ ਪਾਣੀ ਲਗਾਤਾ ਸੀਗਾ ਅਤੇ ਮੈਂ ਕਿਹਾ ਜਿਹੜਾ ਮਾੜੀ ਮੋਟੀ ਸਰਫ ਸੁਰਫ ਰਹਿੰਦੀ ਵੀ ਹੋਈ ਨਾ, ਚੰਗੀ ਤਰ੍ਹਾਂ ਵਿੱਚੋਂ ਨਿਕਲ ਜੂਗੀ। ਅਤੇ ਵੈਸੇ ਕੰਬਲ ਵਗੈਰਾ ਧੋਣਾ ਕੋਈ ਔਖੇ ਨਹੀਂ ਹੈਗੇ। ਅਤੇ ਚਲੋ ਜੀ, ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ, ਉਹ ਵੀ ਆਪਦੀ ਭੈਣ ਸਮਝ ਕੇ ਜ਼ਰੂਰ ਦੱਸਿਆ ਕਰੋ। ਇੱਦਾਂ ਹੁੰਦਾ ਨਾ, ਦੱਸਣ ਨਾਲ ਹੀ ਆਪਾਂ ਨੂੰ ਪਤਾ ਲੱਗਦਾ। ਤੇ ਲਓ ਜੀ, ਕੰਬਲ ਆਪਣਾ ਧੋਤਾ ਗਿਆ, ਆਪਾਂ ਹੁਣ ਚੱਲਦੇ ਇਹਨੂੰ ਬਾਹਰ ਸੁੱਕਣਾ ਪਾਉਣ। ਤੇ ਸੱਚੀ ਇਹ ਫਰਸ਼ ਅਸੀਂ ਇਹੋ ਜਿਹਾ ਪੱਟਿਆ ਤੇ ਹੁਣ ਮੁੜ ਕੇ ਨਾ ਘੋਲ ਹੀ ਹੋਈ ਪਈ ਆ ਲਗਾਉਣ ਦੀ। ਹੁਣ ਕਹਿ ਰਹੇ ਨੇ ਕਿ ਇਹਨਾਂ ਦੇ ਪਾਪਾ ਵੀ ਇੱਥੇ ਫਰਸ਼ ਨਾ ਸਾਰੇ ਲਗਾ ਦਈਏ, ਤੇ ਮਿੱਟੀ ਨਾਲ ਨਾ ਅੰਦਰ ਵੀ ਸਾਰੀ ਮਿੱਟੀ ਮਿੱਟੀ ਹੋਈ ਜਾਂਦੀ ਰਹਿੰਦੀ ਹੈ। ਥੋੜ੍ਹੀ ਜਿਹੀ ਭਰਤ ਪਾ ਕੇ ਨਾ, ਹੁਣ ਟਰਾਲੀਆਂ ਨਹੀਂ ਚੱਲਣ ਲੱਗੀਆਂ ਹਾਲੇ। ਜਦੋਂ ਕਿਤੇ ਜਾਣੀ ਮਿੱਟੀ ਦੀ ਝਿਰੀ ਵਗੈਰਾ ਲੱਗੂ ਹੈ ਨਾ, ਉਦੋਂ ਆਪਾਂ ਪਵਾਵਾਂਗੇ ਇੱਥੇ ਭਰਤ। ਲਓ ਜੀ, ਕੱਪੜੇ ਆਪਾਂ ਉਤਾਰ ਕੇ ਨਾਲ ਹੀ ਆਪਾਂ ਪਾਤਾ ਕੰਬਲ ਸੁੱਕਣਾ।
ਹਾਂਜੀ, ਦੁਪਹਿਰ ਦਾ ਹੋ ਗਿਆ ਟਾਈਮ ਤੇ ਆਪਾਂ ਨੇ ਬਣਾਏ ਨੇ ਚਾਵਲ। ਆਜੋ ਤੁਸੀਂ ਵੀ ਖਾ ਲਓ ਆ ਕੇ। ਤੇ ਗਰਮਾ ਗਰਮ ਚਾਵਲ ਨਾਲ ਪਿਆਜ਼ ਦੇ ਨਾਲ ਦਹੀਂ ਲਿਆ ਵਾ। ਤੇ ਬਸ ਵੱਡੀ ਬੇਟੀ ਆ ਕੇ ਬੈਠੀ ਆ, ਨੂਰ ਆਪਣੇ ਗਈ ਹੋਈ ਆ ਹੱਥ ਵਾਸ਼ ਕਰਨ ਲਈ। ਤੇ ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਤੇ ਆਜੋ ਜੀ, ਖਾ ਲਓ ਤੁਸੀਂ ਵੀ ਚੌਲ, ਗਰਮ ਗਰਮ ਨੇਗੇ। ਵੈਸੇ ਗਰਮੀ ਦੇ ਵਿੱਚ ਇਹੀ ਚੰਗੇ ਲੱਗਦੇ ਨੇ, ਖਾਸ ਕਰਕੇ ਰੋਟੀ ਨੂੰ ਦਿਲ ਨਹੀਂ ਕਰਦਾ ਨਾ। ਮੈਂ ਤਾਂ ਹਰੇਕ ਵੀਡੀਓ 'ਚ ਇਹੀ ਚੀਜ਼ ਕਹਿ ਦਿੰਦੀ ਹਾਂ ਤੁਹਾਨੂੰ।
ਲਓ ਜੀ, ਇੱਥੇ ਵੱਜ ਗਏ ਸੀ ਤਕਰੀਬਨ 4 ਦਾ ਟਾਈਮ ਹੋ ਗਿਆ। ਦੇਖੋ ਬੱਦਲਵਾਈ, ਹਨੇਰੀ ਬਹੁਤ ਜ਼ਿਆਦਾ ਹੋਈ ਸੀ ਇੱਥੇ, ਤੇ ਹਨੇਰੀ ਹਾਲੇ ਨਹੀਂ ਸੀ, ਬੱਦਲ ਬਹੁਤ ਜ਼ਿਆਦਾ ਇੱਦਾਂ ਐਂ ਲੱਗਦਾ ਸੀ ਬਸ ਮੀਂਹ ਆਉਣ ਵਾਲਾ। ਤੇ ਮੈਂ ਬੇਟੀ ਨੂੰ ਕਿਹਾ, ਮੈਂ ਕਿਹਾ ਤੂੰ ਜਾ ਕੇ ਕੰਬਲ ਉਤਾਰ ਲੈ, ਤੇ ਮੈਂ ਲੱਗੀ ਹੋਈ ਸੀਗੀ ਸਿਲਾਈ ਕਰਨ। ਤੇ ਬੱਦਲ ਤੁਸੀਂ ਦੇਖ ਸਕਦੇ ਹੋ, ਸੰਡੇ ਵਾਲੇ ਦਿਨ ਵੀ ਇੰਨਾ ਜ਼ਿਆਦਾ ਬੱਦਲ ਆਇਆ। ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਇੱਦਾਂ ਦਾ ਜਿਹੜਾ ਮੌਸਮ ਹੋਇਆ ਸੀ। ਪਰ ਮੀਂਹ ਦੀ ਸੱਚੀ ਇੱਕ ਬੂੰਦ ਵੀ ਨਹੀਂ ਪਈ ਹੈਗੀ, ਜਾਂ ਕਿ ਨਾ ਗਰਮੀ ਜਿਹੜੀ ਮਾੜੀ ਮੋਟੀ ਘੱਟ ਜਾਂਦੀ।
ਹੈਲੋ ਜੀ, sat Shri akal ji. ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਸੰਡੇ ਦਾ ਬਲੌਗ ਆ ਇਹ, ਸੰਡੇ ਵਾਲਾ ਦਿਨ। ਅੱਜ ਮੇਰੇ ਤੋਂ ਬਲੌਗ ਨਹੀਂ ਪਿਆ, ਜਾਣੀ ਸੰਡੇ ਵਾਲਾ ਬਲੌਗ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰ। ਸੋਮਵਾਰ ਨੂੰ ਮੈਨੂੰ ਟਾਈਮ ਨਹੀਂ ਲੱਗਿਆ ਕਿਉਂਕਿ ਮੈਂ ਕਰ ਰਹੀ ਸੀ ਸੂਟ ਸਿਲਾਈ ਆ। ਦੇਖੋ, ਮੈਂ ਹੁਣੀ ਕਰਕੇ ਹਟੀ ਹਾਂ ਸਲਵਾਰ ਤੇ ਨਾਲੇ ਯੂਨੀਫਾਰਮ ਸੀਗੀ ਕਿਸੇ ਗੁੜੀਆ ਦੀ ਚੈੱਕ ਵਾਲੀ। ਦੇਖੋ ਬੈੱਡ 'ਤੇ ਕਿੰਨਾ ਗਾਹ ਪਿਆ ਪਿਆ ਤੇ ਨੀਚੇ ਵੀ ਦੇਖੋ ਕਿੰਨੀਆਂ ਲੀਰਾਂ ਚੀਰਾਂ, ਬੁਰਾ ਹਾਲ ਹੋਇਆ ਪਿਆ। ਬਸ ਹੁਣ ਮੈਂ ਕਿਚਨ 'ਚ ਜਾਂਦੀ ਹਾਂ। ਤਕਰੀਬਨ ਟਾਈਮ ਮੈਨੂੰ ਲੱਗਦਾ ਹੋ ਗਿਆ 6:30, 6:45 ਦਾ ਹੋ ਗਿਆ। ਬਸ ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ ਤੇ ਹੁਣ ਮੈਂ ਬਣਾਉਣੀ ਆ ਸਬਜ਼ੀ। ਤੇ ਤੁਹਾਡੇ ਨਾਲ ਜਿਹੜਾ ਇਹ ਬਲੌਗ ਆ ਮੈਂ ਅਗਲੇ ਦਿਨ ਕਰ ਰਹੀ ਹਾਂ ਸ਼ੇਅਰ, ਇਹ ਤੁਸੀਂ ਜ਼ਰੂਰ ਸਪੋਰਟ ਕਰਿਓ। ਤੇ ਭਾਂਡੇ ਬਰਤਨ ਸੀਗੇ ਮੈਂ ਜਿਹੜੇ, ਉਹ ਮੈਂ ਪਹਿਲਾਂ ਸਾਫ਼ ਕਰਤੇ ਸੀਗੇ ਤੇ ਕਾਲੇ ਚਨੇ ਭਿਉਂ ਰੱਖੇ ਸੀ ਅੱਜ ਮੈਂ, ਉਹ ਆਪਾਂ ਨੇ ਉਬਾਲ ਲਏ ਨੇ ਤੇ ਮਸਾਲਾ ਵੀ ਆਪਣਾ ਕੱਟਿਆ ਪਿਆ। ਤੇ ਬਸ ਹੁਣ ਆਪਾਂ ਲਗਾਉਣੇ ਆਂਗੇ ਤੜਕਾ ਸਬਜ਼ੀ ਨੂੰ। ਸਬਜ਼ੀ ਨੂੰ ਤੜਕਾ ਲਗਾ ਕੇ ਤੇ ਫਿਰ ਆਪਾਂ ਬਣਾਉਣੇ ਆ ਰੋਟੀ। ਬਸ ਕਿਚਨ 'ਚ ਆਉਣ ਦੀ ਦੇਰ ਹੁੰਦੀ ਹੈ ਨਾ, ਜਦੋਂ ਆਪਾਂ ਇੱਕ ਵਾਰੀ ਕੰਮ 'ਤੇ ਲੱਗ ਜਾਈਏ ਫਿਰ ਨਹੀਂ ਟਾਈਮ ਲੱਗਦਾ। ਵਿੰਡੋ ਖੋਲ੍ਹੀ, ਥੋੜ੍ਹੀ ਜਿਹੀ ਹਵਾ ਆਊਗੀ ਨਾ ਫਰੈਸ਼ ਜਿਹੀ ਇੱਧਰਲੀ ਸਾਈਡ ਤੋਂ।
ਚਲੋ ਜੀ, ਆਪਾਂ ਨੇ ਸਬਜ਼ੀ ਦੀ ਤਿਆਰੀ ਕਰ ਲਈਏ।
ਹਾਂਜੀ, ਇੱਥੇ ਆਪਾਂ ਆ ਗਏ ਬਸ ਕਿਚਨ ਦੇ ਵਿੱਚ। ਮੈਂ ਲੱਗੀ ਹਾਂ ਆਉਣ ਸਾਰ ਬਸ ਮੈਂ ਸਭ ਭਾਂਡੇ ਤਾਂ ਮੈਂ ਪਹਿਲਾਂ ਵਾਸ਼ ਕਰਤੇ ਸੀ, ਬਰਤਨ ਜਿੰਨੇ ਵੀ ਹੈਗੇ ਸੀ ਨਾ ਮੈਂ ਸਾਰੇ ਪਹਿਲਾਂ ਵਾਸ਼ ਕਰ ਗਈ ਸੀ, ਕਿਉਂਕਿ ਇਕੱਲਾ ਇਕੱਲਾ ਭਾਂਡਾ ਨਾ ਬੱਚਿਆਂ ਨੇ ਪਾਣੀ ਚਾਹ ਇੱਦਾਂ ਸਾਰੇ ਕੀਤੇ ਪਏ ਸੀਗੇ, ਜੂਠੇ ਹੋਏ ਪਏ ਸੀ, ਪੀਣ ਨੂੰ ਪਾਣੀ ਇੱਕ ਵੀ ਗਲਾਸ ਨਹੀਂ ਸੀ ਰਿਹਾ, ਕਿਉਂਕਿ ਬਿੰਦੇ ਬਿੰਦੇ ਬੱਚੇ ਤੁਹਾਨੂੰ ਪਤਾ ਗਰਮੀ ਦਾ ਮੌਸਮ ਹੋਣ ਕਰਕੇ ਨਾ ਪਾਣੀ ਪੀਂਦੇ ਆ। ਅਤੇ ਮੈਂ ਕਿਹਾ ਪਹਿਲਾਂ ਚਲੋ ਬਰਤਨ ਵਾਸ਼ ਹੀ ਕਰਦੀ ਹਾਂ ਅਤੇ ਫਿਰ ਮੈਂ ਜਾ ਕੇ ਆਪਦਾ ਫੇਰ ਸਿਲਾਈ ਦੇ ਕੰਮ 'ਤੇ ਲੱਗ ਗਈ ਸੀ। ਚਨੇ ਮੈਂ ਰੱਖ ਗਈ ਸੀਗੀ ਉਬਲਣੇ, ਦੁਪਹਿਰ ਦੇ ਟਾਈਮ ਭਿਉਂਤੇ ਸੀ, ਵਧੀਆ ਐਨ ਚੰਗੀ ਤਰ੍ਹਾਂ ਭਿੱਜ ਗਈ ਸੀ। ਇੱਥੇ ਮੈਂ ਸੋਚ ਰਹੀ ਸੀ ਨਾ, ਮੇਰੇ ਕੋਲ ਜੀਰਾ ਖਤਮ ਹੋਇਆ ਪਿਆ ਸੀ, ਮੈਂ ਕਿਹਾ ਮਸਾਲੇ ਅੱਜ ਮੈਂ ਕਿਹੜੇ ਕਿਹੜੇ ਪਾਵਾਂ, ਅਤੇ ਇੱਥੇ ਮੈਨੂੰ ਦਿਸ ਗਈ ਸੀਗੀ ਹਿੰਗ। ਮੈਂ ਕਿਹਾ ਚਲੋ ਅੱਜ ਹਿੰਗ ਪਾਉਂਦੇ ਹਾਂ। ਮੈਂ ਪਾਉਂਦੀ ਤਾਂ ਹੈਗੀ ਹਾਂ, ਪਰ ਮੈਂ ਕਿਸੇ ਕਿਸੇ ਸਬਜ਼ੀ ਦੇ ਵਿੱਚ ਹੀ ਪਾਉਂਦੀ ਹਾਂ ਹਿੰਗ ਜ਼ਿਆਦਾਤਰ, ਹੈ ਨਾ। ਇਹ ਨਹੀਂ ਹੈਗਾ ਮੈਂ ਹਰ ਇੱਕ ਸਬਜ਼ੀ ਦੇ ਵਿੱਚ ਹੀ ਪਾਉਂਦੀ ਹਾਂ, ਪਰ ਮੈਨੂੰ ਸ਼ੌਂਕ ਆ, ਮੈਂ ਲਿਆ ਕੇ ਰੱਖੀ ਹੋਈ ਆ। ਜਿੱਦਾਂ ਆਪਾਂ ਪਨੀਰ ਵਗੈਰਾ ਹੈ ਨਾ, ਇੱਦਾਂ ਕੁਛ ਬਣਾਉਂਦੇ ਹੈਗੇ ਰੈਸਪੀ ਵਗੈਰਾ ਹੈ ਨਾ, ਉੱਦਾਂ ਫਿਰ ਉਹਦੀ ਯੂਜ਼ ਹੋ ਜਾਂਦੀ ਹੈਗੀ। ਅਤੇ ਇੱਥੇ ਮੈਂ ਬਸ ਮੈਂ ਨਾ ਦੇਖੋ ਤੁਸੀਂ ਚੇਤਾ ਨਾ ਕੰਮ ਦੇ ਵਿੱਚ ਇੰਨਾ ਉਹ ਹੋ ਜਾਂਦਾ, ਅਤੇ ਮੈਂ ਕੁੱਕਰ ਰੱਖਤਾ ਸੀਗਾ ਗਰਮ ਹੋਣਾ ਅਤੇ ਮਸਾਲਾ ਵਗੈਰਾ ਮੈਂ ਕੁੱਟ ਕੇ ਚੰਗੀ ਤਰ੍ਹਾਂ ਕਰ ਲਿਆ ਤਿਆਰ, ਚਨੇ ਵੀ ਉਬਾਲ ਲਏ ਸੀ ਨਾ, ਤਕਰੀਬਨ ਸਾਰੀ ਤਿਆਰੀ ਮੇਰੀ ਹੋ ਗਈ ਸੀ। ਅਤੇ ਪਰ ਮੈਂ ਆਲੂ ਭੁੱਲ ਗਈ। ਮੈਂ ਕਿਹਾ ਜੇ ਆਲੂ ਨਾ ਉਬਾਲੇ ਤਾਂ ਫਿਰ ਬੱਚਿਆਂ ਨੇ, ਤੁਹਾਨੂੰ ਪਤਾ ਬੱਚਿਆਂ ਨੂੰ ਜ਼ਿਆਦਾਤਰ ਆਲੂ ਪਸੰਦ ਨੇ ਹੈ ਨਾ, ਹਰ ਇੱਕ ਸਬਜ਼ੀ ਦੇ ਵਿੱਚ ਬੱਚੇ ਤਾਂ ਆਲੂਆਂ ਤੋਂ ਬਿਨਾਂ ਰੋਟੀ ਨਹੀਂ ਖਾਂਦੇ। ਅਤੇ ਫਿਰ ਮੈਂ ਨਾ ਇੱਥੇ ਲੱਗੀ ਸੀਗੀ ਆਲੂ ਕੱਟਣ ਅਤੇ ਗੈਸ ਕਰਤਾ ਸੀਗਾ ਮੈਂ ਸਿਮ। ਮੈਂ ਕਿਹਾ ਚਲੋ ਇਹਨੇ ਤੇਲ ਵਗੈਰਾ ਪਾ ਕੇ ਰੱਖ ਦਿੰਦਾ, ਜਿੰਨੇ ਟਾਈਮ 'ਚ ਤੇਲ ਗਰਮ ਹੋਊ ਮੈਂ ਜਲਦੀ ਜਲਦੀ ਜਿਹੜੇ ਆਲੂ ਨੇ ਕੱਟ ਲੈਂਦੀ ਹਾਂ। ਅਤੇ ਆਲੂ ਕੱਟ ਕੇ ਨਾਲ ਦੀ ਨਾਲ ਬਸ ਮੈਂ ਜਿਹੜਾ ਤੜਕਾ ਲੱਗ ਗਈ ਸੀਗੀ ਲਗਾਉਣ। ਅਤੇ ਥੋੜ੍ਹੇ ਜਿਹੇ ਮੇਰੇ ਇੱਥੇ ਬਰਤਨ ਹੋਰ ਪਏ ਸੀਗੇ। ਮੈਂ ਕਿਹਾ ਨਾਲ ਦੀ ਨਾਲ ਮੈਂ ਜਿੰਨਾ ਟਾਈਮ ਆਪਣਾ ਤੜਕਾ ਭੁੰਨਦਾ ਮਸਾਲਾ ਅਤੇ ਸਿਮ ਕਰਤਾ ਸੀਗਾ, ਮੈਂ ਕਿਹਾ ਨਾਲ ਦੀ ਨਾਲ ਮੈਂ ਜਿਹੜੇ ਬਰਤਨ ਨੇ ਆਪਾਂ ਉਹ ਵੀ ਵਾਸ਼ ਕਰ ਦਈਏ ਹੈ ਨਾ। ਜੇਕਰ ਇਕੱਲੀ ਸਬਜ਼ੀ 'ਤੇ ਰਹਿ ਗਏ ਫਿਰ ਇਹਨਾਂ ਨੇ ਪਏ ਰਹਿ ਜਾਣਾ ਹੈ ਨਾ, ਜੇ ਇਕੱਲੀ ਸਬਜ਼ੀ ਦੇ ਕੋਲ ਹੀ ਖੜ੍ਹੇ ਰਹੇ। ਮੈਂ ਇੱਦਾਂ ਹੀ ਕਰਦੀ ਨੇ, ਜਦੋਂ ਮੈਂ ਕਿਚਨ 'ਚ ਲੱਗਦੀ ਹਾਂ ਨਾ ਕੰਮ ਕਰਨ, ਫਿਰ ਮੈਂ ਸਾਰੇ ਹੀ ਪਾਸੇ ਇਕੱਠਾ ਹੱਥ ਮਾਰਦੀ ਹਾਂ। ਇਹ ਨਹੀਂ ਹੈਗਾ ਵੀ ਇਕੱਲਾ ਗੈਸ ਦੇ ਕੋਲ ਹੀ ਖੜ੍ਹੇ ਰਹੇ ਜਾਂ ਫਿਰ ਇਕੱਲਾ ਬਰਤਨਾਂ ਦੇ ਕੋਲ। ਉੱਧਰ ਮੇਰਾ ਮਸਾਲਾ ਭੁੰਨਿਆ ਜਾ ਰਿਹਾ ਸੀ ਅਤੇ ਇੱਧਰ ਮੇਰੇ ਥੋੜ੍ਹੇ ਜਿਹੇ ਸੀਗੇ ਬਰਤਨ, ਅਤੇ ਨਾਲ ਹੀ ਇੱਧਰ ਬਸ ਮੈਂ ਆਪਦੇ ਬਰਤਨ ਸੀਗੇ ਉਹ ਧੋ ਰਹੀ ਸੀਗੀ। ਅਤੇ ਮੈਂ ਕਿਹਾ ਇਹਨਾਂ ਨੂੰ ਧੋ ਕੇ ਰੱਖ ਕੇ ਆਪਦਾ ਸ਼ੈਂਕ ਕਰ ਦਾਂਗੇ ਆਪਾਂ ਖਾਲੀ। ਅਤੇ ਲਓ ਜੀ, ਬਰਤਨ ਆਪਣੇ ਹੋ ਗਏ ਵਾਸ਼। ਅਤੇ ਇਸ ਤੋਂ ਬਾਅਦ ਬਸ ਆਪਾਂ ਲੱਗ ਜਾਂਗੇ। ਇੱਧਰ ਮੈਂ ਬਸ ਤੜਕਾ ਦੇਖ ਕੇ ਆਈ, ਸੌਰੀ, ਅਤੇ ਧੋਣ ਵਾਲੇ ਰਹਿ ਗਏ ਸੀਗੇ ਮੇਰੇ ਬਰਤਨ। ਅਤੇ ਧੋ ਕੇ ਆਪਾਂ ਕੇਰਾਂ ਜਿਹੜੇ ਕੱਪ ਕੁੱਪ ਨੇ ਉਹ ਇੱਥੇ ਮੈਂ ਕੋਲ ਹੀ ਰੱਖ ਦੂੰ, ਕਿਉਂਕਿ ਬੱਚਿਆਂ ਦਾ ਤੁਹਾਨੂੰ ਪਤਾ ਵੀ ਹੁਣ ਆ ਕੇ ਐ ਨਹੀਂ ਪਤਾ ਨੂਰ ਹੀ ਆ ਕੇ ਕਦੋਂ ਮੰਗ ਲਏ। ਜਦੋਂ ਕੋਲੇ ਪਿਆ ਹੁੰਦਾ ਭਾਂਡਾ ਵੀ ਨੂਰ ਨਾ ਚੱਕ ਲੈਂਦੇ, ਉਹਨੂੰ ਚੱਕਣਾ ਸੌਖਾ ਰਹਿੰਦਾ ਹੈਗਾ ਵੀ ਗਲਾਸ ਵਗੈਰਾ ਹੈ ਨਾ। ਅਤੇ ਲਓ ਜੀ, ਤੜਕਾ ਆਪਣਾ ਭੁੰਨਿਆ ਗਿਆ। ਮੈਂ ਪਾ ਲਏ ਸੀ ਇਹਦੇ ਵਿੱਚ ਟਮਾਟਰ ਪਾਤੇ ਸੀਗੇ ਅਤੇ ਨਾਲ ਹੀ ਮੈਂ ਪਾਤੇ ਸੀਗੇ ਮਸਾਲੇ ਜਿੰਨੇ ਵੀ ਆਪਾਂ ਨੇ ਪਾਉਣੇ ਸੀਗੇ। ਅਤੇ ਮਸਾਲੇ ਵਗੈਰਾ ਪਾ ਕੇ ਅਤੇ ਇੱਥੇ ਤੁਸੀਂ ਦੇਖਿਓ ਮੈਂ ਨਾ ਆਲੂ ਤਕਰੀਬਨ ਮੈਂ 4 ਤੋਂ ਸ਼ਾਇਦ 5 ਆਲੂ ਲਏ ਸੀਗੇ ਮੀਡੀਅਮ ਜਿਹੇ ਸਾਈਡ ਦੇ। ਪਰ ਜਦੋਂ ਬੇਟੀ ਆ ਗਈ ਨਾ ਅੰਦਰ, ਉਹਨੇ ਦੇਖੇ ਵੀ ਆਲੂ ਬਸ ਇੰਨੇ ਕੁ ਪਾਉਣੇ ਨੇ, ਅਤੇ ਫਿਰ ਉਹ ਮੈਨੂੰ ਆਪ ਦੇਖ ਕੇ ਦੇਖੀ ਜਾਊ, ਕਹਿੰਦੀ ਮੰਮਾ ਤੁਸੀਂ ਆਲੂ ਹੋਰ ਪਾਓ ਹੈ ਨਾ ਸਬਜ਼ੀ ਦੇ ਵਿੱਚ। ਤੁਹਾਨੂੰ ਪਤਾ ਨਾ ਬੱਚਿਆਂ ਨੂੰ ਜ਼ਿਆਦਾਤਰ ਆਲੂ ਪਸੰਦ ਹੁੰਦੇ ਆ, ਇਹਨਾਂ ਨੂੰ ਤਾਂ ਖਾਸ ਕਰਕੇ।
ਜਦੋਂ ਕੋਈ ਵੀ ਸਬਜ਼ੀ ਖਾਣੀ ਆ ਨਾ, ਕਹਿਣਗੇ ਸਾਡੀ ਕੌਲੀ ਦੇ ਵਿੱਚ ਆਲੂ ਜ਼ਿਆਦਾ ਪਾ ਦਿਓ, ਵੀ ਫਿਰ ਅਸੀਂ ਖਾਵਾਂਗੇ, ਵਧੀਆ ਰੱਜ ਕੇ ਰੋਟੀ ਖਾ ਲੈਂਦੇ ਨੇ। ਤੇ ਇੱਥੇ ਦੇਖੋ, ਮੈਂ ਅੱਧ ਵਿਚਾਲੇ ਫੇਰ ਹਟ ਕੇ ਹੁਣ ਇੱਥੇ ਮੈਂ ਫੇਰ ਲੱਗ ਗਈ ਸੀਗੀ ਆਲੂ ਕੱਟਣ। ਤੇ ਉਹ ਨਾ ਇੱਥੇ ਮੇਰੇ ਕੋਲ ਕੋਲ ਹੀ ਖੜ੍ਹੀ ਦੇਖਦੀ ਸੀ ਵੀ ਕਿਤੇ ਮੰਮਾ ਨੇ ਕੀ ਆ ਨਾ ਉਹ ਕਰਨ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ ਨਾ, ਜਦੋਂ ਰੱਖਣੀ ਹੈ ਸਬਜ਼ੀ, ਚਲੋ ਬੱਚਿਆਂ ਦਾ ਜੀਅ ਵੀ ਜ਼ਰੂਰੀ ਆ ਹੈ ਨਾ। ਤੇ ਆਪਾਂ ਆਲੂ ਵਗੈਰਾ ਕੱਟ ਕੇ ਤੇ ਲਗਾ ਦਾਂਗੇ ਸਬਜ਼ੀ ਨੂੰ ਤੜਕਾ। ਪਤਾ ਨਹੀਂ ਇੱਥੇ ਮੇਰੇ ਨਾਲ ਉਹ ਕੀ ਗੱਲਾਂ ਕਰੀ ਜਾ ਰਹੀ ਸੀ। ਇੱਦਾਂ ਹੀ ਹੁੰਦਾ ਚੱਲਦਾ ਸਾਡਾ ਮਾਵਾਂ ਧੀਆਂ ਦਾ ਕੰਮ। ਮੈਨੂੰ ਲੱਗਦਾ ਹਰੇਕ ਮੇਰੀਆਂ ਭੈਣਾਂ ਨਾਲ ਮਾਵਾਂ ਧੀਆਂ ਦਾ ਇੱਦਾਂ ਹੀ ਹੁੰਦਾ ਹੋਣਾ ਹੈ ਨਾ। ਤੇ ਆਪਾਂ ਮੌਕਾ ਹੀ ਭਾਲਦੇ ਹੁੰਦੇ ਹਾਂ ਆਪਸ 'ਚ ਗੱਲਾਂ ਕਰਨ ਦਾ, ਕਿਉਂਕਿ ਬੱਚਿਆਂ ਨੂੰ ਸਟੱਡੀ ਤੋਂ ਟਾਈਮ ਨਹੀਂ ਤੇ ਆਪਾਂ ਨੂੰ ਘਰ ਦੇ ਕੰਮਾਂ ਤੋਂ ਟਾਈਮ ਨਹੀਂ ਹੈ ਨਾ। ਤੇ ਚਲੋ ਜੀ, ਆਪਾਂ ਸਬਜ਼ੀ ਨੂੰ ਲਗਾਤਾ ਇੰਨੇ ਤੜਕਾ। ਤੇ ਗਰਮੀ ਸੱਚੀ ਕਿਚਨ 'ਚ ਇੰਨਾ ਬੁਰਾ ਹਾਲ ਹੋਇਆ ਪਿਆ ਨਾ, ਖੜ੍ਹਿਆ ਨਹੀਂ ਜਾ ਰਿਹਾ ਹੈਗਾ ਬਹੁਤ ਜ਼ਿਆਦਾ। ਤੇ ਲਓ ਜੀ, ਆਪਣਾ ਕੁੱਕਰ ਰੱਖਤਾ ਆਪਾਂ ਨੇ ਬੰਦ ਕਰਕੇ, ਤੇ ਨਾਲ ਇੱਧਰ ਮੈਂ ਛਾਣ ਲਿਆ ਆਟਾ। ਤੇ ਬੱਚਿਆਂ ਦੀ ਦੇਖੋ ਡਿਮਾਂਡ, ਕਹਿੰਦੇ ਛੋਲਿਆਂ ਦੀ ਬਣਾਈ ਹੈ ਸਬਜ਼ੀ ਤੇ ਨਾਲ ਕਹਿੰਦੇ ਪੂਰੀਆਂ ਬਣਾ ਕੇ ਦਿਓ। ਫਿਰ ਮੈਂ ਨਾ ਥੋੜ੍ਹੀਆਂ ਜਿਹੀਆਂ ਉਹਨਾਂ ਜੋਗੀਆਂ ਸੇਕਤੀਆਂ ਸੀਗੀਆਂ, ਤੇ ਮੈਂ ਕਿਹਾ ਇੰਨੇ ਤੁਸੀਂ ਖਾਓ। ਤੇ ਫਿਰ ਮੈਂ, ਪਾਪਾ ਜੀ ਨਹੀਂ ਖਾਂਦੇ ਹੈਗੇ, ਉਹਨਾਂ ਲਈ ਬਣਾਈਆਂ ਸੀ ਰੋਟੀਆਂ ਜਿਹੜੀਆਂ, ਉਹ ਮੈਂ ਕਲਿੱਪ ਲਈ ਸੀ ਨਾ, ਸ਼ਾਇਦ ਮੇਰੇ ਤੋਂ ਸ਼ੂਟ ਹੀ ਨਹੀਂ ਹੋਈ, ਮੈਂ ਭੁਲੇਖੇ 'ਚ ਹੀ ਰਹਿ ਗਈ। ਤੇ ਬਸ ਇੰਨੀ ਕੁ ਜਿਹੜੀ ਕਲਿੱਪ ਆ ਮੇਰੇ ਤੋਂ ਬਣੀ ਸੀਗੀ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਕਾਲੇ ਚਨੇ ਦੀ ਸਬਜ਼ੀ ਤੇ ਨਾਲ ਪੂਰੀਆਂ ਗਰਮਾ ਗਰਮ, ਤੁਹਾਡੀ ਭੈਣ ਬਣਾ ਰਹੀ ਆ, ਆ ਕੇ ਖਾ ਲਓ। ਤੇ ਲਓ ਜੀ, ਬੱਚੇ ਆਪਣਾ ਖਾ ਲੈਣਗੇ। ਤੇ ਉਸ ਤੋਂ ਬਾਅਦ ਫਿਰ ਮੈਂ ਬਣਾਈ ਸੀ ਪਾਪਾ ਜੀ ਦੀ ਰੋਟੀ। ਪਾਪਾ ਜੀ ਤੋਂ ਕਾਲੇ ਚਨੇ ਵੀ ਨਹੀਂ ਖਾ, ਪਾਪਾ ਜੀ ਤੋਂ ਚਨੇ ਦੀ ਸਬਜ਼ੀ ਨਹੀਂ ਖਾਧੀ ਜਾਂਦੀ, ਤਾਂ ਕਰਕੇ ਮੈਂ ਨਾ ਉਹਦੇ ਵਿੱਚ ਥੋੜ੍ਹਾ ਜਿਹਾ ਗ੍ਰਾਈਂਡਰ ਮਾਰ ਦਿੰਦੀ ਹੁੰਦੀ ਹਾਂ, ਬਾਅਦ 'ਚ ਤਰੀ ਵਗੈਰਾ ਮਿਕਸ ਕਰ ਦਿੰਦੀ ਹਾਂ। ਤੇ ਉਹ ਪੂਰੀਆਂ ਵੀ ਨਹੀਂ ਖਾਂਦੇ, ਤੇ ਉਹਨਾਂ ਜੋਗੀਆਂ ਮੈਂ ਬਣਾਉਂਗੀ ਰੋਟੀਆਂ। ਤੇ ਚਲੋ ਜੀ, ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਆਪਾਂ ਕਿਸੇ ਨਵੇਂ ਬਲੌਗ ਦੇ ਵਿੱਚ, ਤਦ ਤੱਕ sat Shri akal ਜੀ ਸਾਰਿਆਂ ਨੂੰ।